ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦਾ raag sorath ਵਿੱਚ ਦਰਜ ਸ਼ਬਦ ਤੇ ਗੱਲ ਕਰਾਂਗੇ, sabna marana aya vechoda sabnaha।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਸ਼ਬਦ ਵਾਕਈ ਬਹੁਤ ਗਹਿਰਾ ਹੈ ਤੇ ਇਸ ਦੀ ਵਿਚਾਰ ਖੋਜ ਸ਼ਬਦ ਮੈਂ ਲੇਹ ਪ੍ਰੋਜੈਕਟ ਤੇ ਆਧਾਰਿਤ ਹੈ। ਆਪਣਾ ਮਕਸਦ ਹੈ ਕਿ ਇਸ ਸ਼ਬਦ ਦੇ ਜੋ ਮੁੱਖ ਭਾਵ ਨੇ, ਉਹਨਾਂ ਨੂੰ ਸਮਝੀਏ।
ਬਿਲਕੁਲ, ਤੇ ਇਸ ਦੀ ਜਿਹੜੀ ਰਹਾਊ ਦੀ ਤੁਕ ਹੈ, ਉਹ ਤਾਂ ਸਾਰੇ ਸ਼ਬਦ ਦਾ ਕਹਿ ਲਓ ਕਿ ਧੁਰਾ ਹੈ।
ਹਾਂਜੀ, ਕਿਹੜੀ ਤੁਕ?
ਭੀ ਸਾਲਾਹਿਓ ਸਾਚਾ ਸੋਏ, ਜਾਂ ਕੀ ਨਦਰ ਸਦਾ ਸੁਖ ਹੋਏ। ਮਤਲਬ ਉਸ ਸੱਚੇ ਪਰਮਾਤਮਾ ਦੀ ਸਿਫਤ ਕਰੋ।
ਹਮੇਸ਼ਾ ਰਹਿਣ ਵਾਲੇ ਦੀ।
ਹਾਂਜੀ, ਕਿਉਂਕਿ ਉਸ ਦੀ ਮਿਹਰ ਦੀ ਨਜ਼ਰ ਨਾਲ ਹੀ ਅਸਲ 'ਚ ਸਦਾ ਸੁੱਖ ਮਿਲਦਾ ਹੈ।
ਤਾਂ ਇਹ ਤੁਕ ਤਾਂ ਸਿੱਧਾ ਹੀ ਦੱਸ ਰਹੀ ਹੈ ਕਿ ਜੀਵਨ 'ਚ ਜੋ ਉਥਲ-ਪੁਥਲ ਹੈ, ਜੋ ਅਸਥਿਰਤਾ ਹੈ, ਉਸ ਵਿੱਚ ਅਸਲ ਸਹਾਰਾ ਤੇ ਸੁੱਖ ਕਿੱਥੇ ਹੈ।
ਬਿਲਕੁਲ, ਤੇ ਫਿਰ ਜਿਹੜਾ ਪਹਿਲਾ ਪਦਾ ਹੈ, ਉਹ ਇਸੇ ਸਥਿਰਤਾ, ਮਤਲਬ ਮੌਤ ਦੀ ਸੱਚਾਈ ਬਾਰੇ ਗੱਲ ਕਰਦਾ ਹੈ।
ਹਾਂਜੀ, ਪਹਿਲੀ ਤੁਕ ਹੈ, sabna marana aya vechoda sabnaha।
ਸਭ ਨੇ ਮਰਨਾ ਹੈ ਤੇ ਵਿਛੋੜਾ ਵੀ ਸਭ ਦੇ ਹਿੱਸੇ ਹੈ।
ਹਾਂ, ਦੇਖੋ, ਮਰਨਾ ਤਾਂ ਸਰੀਰਕ ਸੱਚ ਹੈ, ਪਰ ਇਹ ਜਿਹੜਾ ਵਿਛੋੜਾ ਹੈ ਨਾ, ਇਹ ਸ਼ਾਇਦ ਉਸ ਰੂਹਾਨੀ ਵਿਛੋੜੇ ਵੱਲ ਜ਼ਿਆਦਾ ਇਸ਼ਾਰਾ ਹੈ ਜਦੋਂ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ।
ਅੱਛਾ, ਇਸ ਲਈ ਅੱਗੇ ਕਿਹਾ, ਪੁੱਛੋ ਜਾਏ ਸਿਆਣਿਆਂ, ਆਗੇ ਮਿਲਣ ਕਿਨਾਹਾ।
ਵਿਗਿਆਨ ਵਾਲੇ ਲੋਕਾਂ ਨੂੰ ਪੁੱਛੋ ਕਿ ਅੱਗੇ ਮਿਲਾਪ ਕਿਵੇਂ ਹੋਣਾ।
ਹਾਂਜੀ, ਕਿਉਂਕਿ ਜਿਨ ਮੇਰਾ ਸਾਹਿਬ ਵੀਸਰੇ, ਵਡੜੀ ਵੇਦਨ ਤਿਨਾਹਾ। ਜਿਨ੍ਹਾਂ ਨੂੰ ਮਾਲਿਕ ਭੁੱਲ ਗਿਆ, ਉਹਨਾਂ ਦੇ ਤਾਂ ਇਹ ਵਿਛੋੜਾ ਹੀ ਸਭ ਤੋਂ ਵੱਡਾ ਦੁੱਖ ਹੈ, ਇੱਕ ਵੱਡੀ ਪੀੜਾ।
ਜਨਮ ਮਰਨ ਦਾ ਘੇਰ।
ਹਾਂਜੀ, ਉਹੀ।
ਤਾਂ ਫਿਰ ਜੇ ਵਿਛੋੜਾ ਇੰਨਾ ਦੁਖਦਾਈ ਹੈ, ਤਾਂ ਇਸ ਤੋਂ ਬਚਣ ਦਾ ਰਾਹ ਕੀ ਹੈ? ਦੂਜਾ ਪਦਾ ਸ਼ਾਇਦ ਇਹੀ ਦੱਸਦਾ ਹੈ।
ਬਿਲਕੁਲ, ਉਸਤਤ ਵੱਲ ਇਸ਼ਾਰਾ ਹੈ, ਵੱਡਾ ਕਰ ਸਲਾਹਣਾ, ਹੈ ਭੀ ਹੋਸੀ ਸੋਏ।
ਉਸ ਵੱਡੇ ਦੀ ਵਡਿਆਈ ਕਰੋ ਜੋ ਹਮੇਸ਼ਾ ਹੈ ਤੇ ਰਹੇਗਾ।
ਹਾਂਜੀ, ਕਾਲ ਤੋਂ ਪਰੇ। ਤੇ ਨਾਲ ਹੀ ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨਾ ਹੋਏ। ਅਸਲ ਦਾਤਾ ਤਾਂ ਇੱਕ ਉਹੀ ਹੈ, ਬੰਦਿਆਂ ਦੇ ਹੱਥ ਕੁਝ ਨਹੀਂ।
ਸਹੀ ਗੱਲ ਹੈ।
ਤੇ ਜਦੋਂ ਇਹ ਸਮਝ ਆ ਜਾਂਦੀ ਹੈ, ਫੇਰ ਅਗਲੀ ਤੁਕ ਸਮਝ ਪੈਂਦੀ ਹੈ, ਜੋ ਤਿਸ ਭਾਵੇ ਸੋ ਥੀਏ, ਰਨਾ ਕੀ ਰੁੰਨੈ ਹੋਏ।
ਅੱਛਾ, ਜੋ ਉਸ ਨੂੰ ਭਾਂਦਾ ਉਹੀ ਹੁੰਦਾ, ਰੋਣ ਪਿੱਟਣ ਦਾ ਕੋਈ ਫਾਇਦਾ ਨਹੀਂ।
ਹਾਂਜੀ, ਇੱਕ ਤਰ੍ਹਾਂ ਨਾਲ ਰਜ਼ਾ ਨੂੰ ਕਬੂਲ ਕਰਨਾ, ਉਸ ਦੇ ਭਾਣੇ ਵਿੱਚ ਰਹਿਣਾ।
ਪਰ ਇਹ ਰਜ਼ਾ ਮੰਨਣੀ ਕਈ ਵਾਰ ਔਖੀ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਦੁਨੀਆ ਦੀਆਂ ਚੀਜ਼ਾਂ, ਤਾਕਤ, ਮਾਣ, ਇਹ ਸਭ ਖਿੱਚ ਪਾਉਂਦੇ ਨੇ।
ਬਿਲਕੁਲ, ਤੇ ਤੀਜਾ ਪਦਾ ਇਸੇ ਪਾਸੇ ਜਾਂਦਾ ਹੈ, ਧਰਤੀ ਉੱਪਰ ਕੋਟਗੜ੍ਹ, ਕੇਤੀ ਗਈ ਵਜਾਏ। ਕਿੰਨੇ ਲੋਕਾਂ ਨੇ ਕਿਲੇ ਬਣਾਏ, ਆਪਣੀ ਤਾਕਤ ਦੇ ਨਗਾਰੇ ਵਜਾਏ।
ਹਾਂਜੀ, ਪੂਰਾ ਸ਼ੋਰ ਪਾਇਆ ਆਪਣੀ ਹੋਂਦ ਦਾ, ਆਪਣੇ ਹੰਕਾਰ ਦਾ।
ਹਾਂਜੀ, ਪਰ ਅੱਗੇ ਦੇਖੋ, ਜੋ ਅਸਮਾਨ ਨਾ ਮਾਵਣੀ ਤੇ ਨੱਕ ਨੱਥਾ ਪਾਏ। ਜਿਹੜੇ ਇੰਨੇ ਹੰਕਾਰੀ ਹੋ ਗਏ ਕਿ ਅਸਮਾਨ 'ਚ ਵੀ ਨਹੀਂ ਸਮਾਉਂਦੇ, ਉਹਨਾਂ ਦੇ ਨੱਕ 'ਚ ਵੀ ਨਕੇਲ ਪੈ ਗਈ।
ਹਾਂਜੀ।
ਮਤਲਬ ਉਹਨਾਂ ਦਾ ਵੀ ਮਾਣ ਟੁੱਟ ਗਿਆ, ਉਹ ਵੀ ਚਲੇ ਗਏ। ਤੇ ਦੁਨਿਆਵੀ ਤਾਕਤ, ਪਦਾਰਥ ਸਭ ਵਕਤੀ ਹੈ। ਬਿਲਕੁਲ, ਇਸ ਲਈ ਤਾਂ ਮਨ ਨੂੰ ਸਵਾਲ ਕੀਤਾ, ਜੇ ਮਨ ਜਾਣੇ ਸੂਲੀਆਂ, ਕਾਹੇ ਮਿੱਠਾ ਖਾਏ। ਹੇ ਮਨ, ਜੇ ਤੈਨੂੰ ਪਤਾ ਹੈ ਕਿ ਇਹ ਜਿਹੜੇ ਮਿੱਠੇ ਲੱਗਣ ਵਾਲੇ ਸੁੱਖ ਨੇ, ਅਸਲ 'ਚ ਹੰਕਾਰ ਵਰਗੀਆਂ ਸੂਲੀਆਂ, ਮਤਲਬ ਦੁੱਖ ਲੈ ਕੇ ਆਉਂਦੇ ਨੇ, ਤਾਂ ਫਿਰ ਇਹਨਾਂ ਪਿੱਛੇ ਕਿਉਂ ਭੱਜਦਾ ਹੈ?
ਸਹੀ ਗੱਲ ਹੈ, ਇਹ ਇੱਕ ਚੇਤਾਵਨੀ ਹੈ।
ਤਾਂ ਫਿਰ ਅਸਲ ਰੁਕਾਵਟ ਕੀ ਹੈ ਜਿਸ ਨੂੰ ਪਾਰ ਕਰਨਾ ਹੈ, ਜੇ ਦੁਨਿਆਵੀ ਪਕੜਾਂ ਝੂਠੀਆਂ ਨੇ? ਆਖਰੀ ਪਦਾ ਇਸ ਬਾਰੇ ਦੱਸਦਾ ਹੈ।
ਹਾਂਜੀ, ਚੌਥਾ ਪਦਾ ਸਿੱਧਾ ਹੀ ਕਹਿੰਦਾ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ।
ਜਿੰਨੇ ਵੀ ਔਗਣ ਨੇ, ਮਾੜੇ ਕੰਮ ਨੇ, ਉਹ ਸਾਰੇ ਗਲ ਦੀਆਂ ਜੰਜੀਰਾਂ ਨੇ।
ਬੰਧਨ ਨੇ।
ਤੇ ਇਹ ਟੁੱਟਣਗੇ ਕਿਵੇਂ?
ਅੱਗੇ ਦੱਸਿਆ, ਜੇ ਗੁਣ ਹੋਣ ਤਾਂ ਕਟੀਆਂ।
ਅੱਛਾ, ਜੇ ਗੁਣ ਹੋਣ ਤਾਂ ਇਹ ਜੰਜੀਰਾਂ ਕੱਟੀਆਂ ਜਾਂਦੀਆਂ ਨੇ।
ਹਾਂਜੀ, ਸੇ ਭਾਈ ਸੇ ਵੀਰ।
ਅਸਲ ਭਰਾ, ਅਸਲ ਮਿੱਤਰ ਤਾਂ ਗੁਣ ਹੀ ਹਨ।
ਸਹੀ, ਕਿਉਂਕਿ ਅੱਗੇ ਗਏ ਨਾ ਮੰਨੀਆਂ ਮਾਰ ਕੱਢੋ ਵੇ ਪੀਰ।
ਔਗੁਣ ਅੱਗੇ ਜਾ ਕੇ ਪ੍ਰਵਾਨ ਨਹੀਂ ਹੁੰਦੇ।
ਹਾਂ।
ਇਸ ਲਈ ਇਹਨਾਂ ਵੇਪੀਰ ਔਗਣਾਂ ਨੂੰ, ਮਤਲਬ ਇਹਨਾਂ ਦਾ ਕੋਈ ਸਿਰ ਪੈਰ ਨਹੀਂ, ਨਕਾਰਾਤਮਕ ਨੇ, ਇਹਨਾਂ ਨੂੰ ਹੁਣੇ ਹੀ ਮਾਰ ਕੇ ਕੱਢਣ ਦੀ ਲੋੜ ਹੈ।
ਆਪਣੇ ਅੰਦਰੋਂ।
ਇਸੇ ਜੀਵਨ ਵਿੱਚ।
ਬਿਲਕੁਲ, ਇਸ ਵਿੱਚ ਇੱਕ ਐਕਸ਼ਨ ਹੈ, ਇਹ ਕੋਸ਼ਿਸ਼ ਦੀ ਲੋੜ ਹੈ।
ਤਾਂ ਜੇ ਸਾਰੀ ਗੱਲ ਨੂੰ ਜੋੜੀਏ ਤਾਂ ਨਿਚੋੜ ਇਹ ਹੈ ਕਿ ਦੁਨਿਆਵੀ ਚੀਜ਼ਾਂ, ਤਾਕਤ, ਹੰਕਾਰ, ਇਹ ਸਭ ਆਰਜ਼ੀ ਨੇ।
ਹਾਂਜੀ, ਨਾਸ਼ਵਾਨ।
ਤੇ ਅਸਲ ਸੁੱਖ ਤੇ ਮੁਕਤੀ ਦਾ ਰਾਹ ਹੈ ਪਰਮਾਤਮਾ ਦੀ ਯਾਦ, ਉਸ ਦੀ ਰਜ਼ਾ ਨੂੰ ਸਮਝਣਾ ਤੇ ਔਗੁਣਾਂ ਨੂੰ ਛੱਡ ਕੇ ਗੁਣਾਂ ਨੂੰ ਅਪਣਾਉਣਾ।
ਬਿਲਕੁਲ ਸਹੀ। ਔਗੁਣਾਂ ਦੀਆਂ ਜੰਜੀਰਾਂ ਨੂੰ ਗੁਣਾਂ ਨਾਲ ਕੱਟਣਾ, ਇਹੀ ਅਸਲ ਕਮਾਈ ਹੈ।
ਤੇ ਇੱਥੇ ਫਿਰ ਇੱਕ ਸਵਾਲ ਬਣਦਾ ਸੋਚਣ ਲਈ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਜਾਣੇ ਅਣਜਾਣੇ ਕਿਹੜੇ ਔਗੁਣਾਂ ਦੀਆਂ ਜੰਜੀਰਾਂ ਪਾਈ ਰੱਖਦੇ ਹਾਂ ਤੇ ਫਿਰ ਉਹਨਾਂ ਨੂੰ ਕੱਟਣ ਲਈ ਕਿਹੜੇ ਗੁਣ ਨੇ ਜਿਨ੍ਹਾਂ ਨੂੰ ਅਸੀਂ ਹੋਰ ਧਿਆਨ ਨਾਲ ਸੁਚੇਤ ਹੋ ਕੇ ਕਮਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਹਾਂਜੀ, ਜ਼ਰੂਰ।
ਇਹ ਸੋਚਣ ਵਾਲੀ ਗੱਲ ਹੈ। ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।